ਕਵੀ Satpal Bhikhi kavita Kala, ਕਾਵਿ ਪੁਸਤਕ ਕੋਈ ਨਾਲ ਨਾਲ।
ਜਦੋਂ ਜੰਮਿਆ ਸਾਂ, ਪਿਓ ਨੇ ਤਦ ਹੀ ਕਹਿ ਦਿੱਤਾ ਸੀ, ਏਦੂੰ ਤਾਂ ਕੁੜੀ ਜੰਮ ਪੈਂਦੀ। ਤੇ ਦਾਈ ਨੇ ਆਪਣੀ ਸ਼ੇਖੀ ਚੋਂ ਕਸਕ ਦੱਸੀ ਸੀ, ਹੁਣ ਭਾਈ ਤੁਹਾਨੂੰ ਮਕਾਨ ਉੱਤੇ ਡਰਾਉਣਾ ਟੰਗਣ ਦੀ ਲੋੜ ਨਹੀਂ। ਮੈਨੂੰ ਕੁੱਛੜ ਚੁੱਕਦਿਆਂ ਗੋਰੀਆਂ ਭੈਣਾਂ ਦੀ ਢਾਕ ਨੂੰ ਕਾਲਸ ਚੜ੍ਹਦੀ ਸੀ, ਭਾਈਆਂ ਦੀ ਮੜਕ ਸਿੱਥੀ ਪੈਂਦੀ। ਆਲੇ ਦੁਆਲੇ ਦੇ ਕਿੰਨੇ ਹੀ ਵਿਸ਼ੇਸ਼ਣ ਮੇਰੇ ਚੇਤਿਆਂ ਵਿੱਚ ਖੌਰੂ ਪਾਉਂਦੇ। ਮਿੱਤਰ ਮੇਰੇ ਕੋਲ ਨਾ ਆਉਂਦੇ, ਦੂਰੋਂ ਲੋਕੀ ਉਪਮਾ ਦਿੰਦੇ, ਪੈਂਡਾ ਛਡਾਉਂਦੇ। ਮਹਿਬੂਬ ਲਈ ਮੈਂ ਮੈਂ ਨਹੀਂ, ਮਹਿਜ਼ ਕਾਹਨ ਬਣ ਕੇ ਰਹਿ ਗਿਆ ਸਾਂ। ਮਹਿਬੂਬ ਲਈ ਮੈਂ ਮੈਂ ਨਹੀਂ, ਮਹਿਜ਼ ਕਾਹਨ ਬਣ ਕੇ ਰਹਿ ਗਿਆ ਸਾਂ। ਤੇ ਪਤਨੀ ਵੀ ਕਦੇ-ਕਦੇ ਕਹਿ ਦਿੰਦੀ ਹੈ ਮੇਰਾ ਕਾਲੂ, ਤੇ ਕੱਢ ਲੈਂਦੀ ਹੈ ਮਨ ਦੀ ਭੜਾਸ। ਇੱਕ ਮੇਰੀ ਮਾਂ ਹੈ, ਇੱਕ ਮੇਰੀ ਮਾਂ ਹੈ ਜੋ ਹੁਣ ਵੀ ਕਦੇ-ਕਦੇ ਮੇਰੇ ਮੁੱਖ ਉੱਤੇ ਲਾਉਣ ਲੱਗ ਪੈਂਦੀ ਹੈ, ਮੇਰੇ ਮੁੱਖ ਉੱਤੇ ਲਾਉਣ ਲੱਗ ਪੈਂਦੀ ਹੈ ਕਾਲਸ ਦਾ ਟਿੱਕਾ, ਤੇ ਕਹਿੰਦੀ ਹੈ, ਕਿਤੇ ਨਜ਼ਰ ਨਾ ਲੱਗ ਜੇ, ਕਿਤੇ ਨਜ਼ਰ ਨਾ ਲੱਗ ਜੇ ਮੇਰੇ ਚੰਨ ਵਰਗੇ ਪੁੱਤ ਨੂੰ, ਮੇਰੇ ਚੰਨ ਵਰਗੇ ਪੁੱਤ ਨੂੰ।